ਹਾਂਜੀ, ਮੇਰੀ ਪਿਆਰੀ YouTube family ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਂ ਤੁਹਾਨੂੰ ਇਸ ਵੀਡੀਓ ਵਿੱਚ ਆਪਣੇ ਸਕੂਲ ਵਿੱਚ ਆਯੋਜਿਤ ਮਾਪਿਆਂ ਦੀ ਵਰਕਸ਼ਾਪ ਦੀਆਂ ਕੁਝ ਝਲਕੀਆਂ ਵਿਖਾਉਣ ਜਾ ਰਹੀ ਹਾਂ। ਅੱਜ ਸਾਡੇ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਤੋਬੜਾ ਵਿਖੇ ਮਾਪਿਆਂ ਦੀ ਵਰਕਸ਼ਾਪ ਬਹੁਤ ਹੀ ਸਫਲ ਰਹੀ ਹੈ। ਇਸ ਵਰਕਸ਼ਾਪ ਦਾ ਮਕਸਦ ਜਿਹੜਾ ਉਹ ਮਾਪਿਆਂ ਨੂੰ ਬੱਚਿਆਂ ਦੀ ਸਿੱਖਿਆ, ਸੰਸਕਾਰ ਅਤੇ ਭਵਿੱਖ ਬਾਰੇ ਜਾਗਰੂਕ ਕਰਨਾ ਹੈ। ਤੇ ਜਦੋਂ ਅਧਿਆਪਕਾਂ ਦੀ ਮਿਹਨਤ ਅਤੇ ਮਾਪਿਆਂ ਦਾ ਸਹਿਯੋਗ ਮਿਲਦਾ ਹੈ, ਤਦ ਸਿੱਖਿਆ ਸੱਚਮੁੱਚ ਜਿਹੜੀ ਉਹ ਰੋਸ਼ਨੀ ਬਣ ਜਾਂਦੀ ਹੈ। ਤੇ ਇਸ ਸਮੇਂ ਸਾਡੇ ਆਨਰੇਬਲ ਪ੍ਰਿੰਸੀਪਲ ਮੈਮ ਮਿਸਿਸ ਮੰਜੂ ਬਾਲਾ ਜੀ ਉਹਨਾਂ ਪੇਰੈਂਟਸ ਨੂੰ ਮੈਸੇਜ ਦੇ ਰਹੇ ਨੇ ਜੋ ਕਦੇ ਵੀ ਸਕੂਲ ਹਾਜ਼ਰ ਨਹੀਂ ਹੁੰਦੇ ਤੇ ਆਪਣੇ ਬੱਚੇ ਦੀ ਕਦੇ ਵੀ ਰਿਪੋਰਟ ਜਾਂ ਕਾਰਗੁਜ਼ਾਰੀ ਜਿਹੜੀ ਉਹ ਦੇਖਣ ਨਹੀਂ ਆਉਂਦੇ। So without wasting any time, let's show you some highlights from this workshop today.
ਦੀਆਂ ਹਦਾਇਤਾਂ ਮੁਤਾਬਕ, ਸਰਕਾਰ ਦੀਆਂ ਹਦਾਇਤਾਂ ਮੁਤਾਬਕ parentsworkshop ਜਿਹੜੀ ਹੈ, ਉਹਨਾਂ ਨੇ ਅੱਜ ਦਾ ਜਿਹੜਾ ਮੁੱਦਾ ਹੈ, ਮੇਨ ਟੌਪਿਕ ਹੈ, ਉਹ ਇਹ ਹੈ ਕਿ ਪ੍ਰੀਖਿਆਵਾਂ ਆ ਗਈਆਂ, ਪੇਪਰ ਆ ਗਏ ਹੈ।
ਪਰ ਕੁਝ ਮਾਪਿਆਂ ਦੀ ਗੈਰ ਹਾਜ਼ਰੀ ਇਹ ਸ਼ੋਅ ਕਰਦੀ ਹੈ ਕਿ ਉਹ ਆਪਣੇ ਬੱਚਿਆਂ ਦੀ ਸਿੱਖਿਆ ਪ੍ਰਤੀ ਅਜੇ ਤੱਕ ਵੀ ਅਵੇਅਰ ਨਹੀਂ ਹੈਗੇ ਆ। ਜਦੋਂ ਪੇਰੈਂਟਸ ਸਕੂਲ ਵਿੱਚ ਬੱਚੇ ਦੀ ਕੋਈ ਰਿਪੋਰਟ ਜਾਂ ਕਾਰਗੁਜ਼ਾਰੀ ਦੇਖਣ ਨਹੀਂ ਆਉਂਦੇ, ਤਾਂ ਟੀਚਰਸ ਨੂੰ ਉਸ ਸਮੇਂ ਮੈਂਟਲੀ ਤੇ ਇੰਟੈਲੈਕਚੁਅਲ ਡਿਵੈਲਪਮੈਂਟ ਲਈ ਪੇਰੈਂਟਸ ਨਾਲ ਰਾਬਤਾ ਕਰਨ ਵਿੱਚ ਜਿਹੜੀ ਮੁਸ਼ਕਿਲ ਪੇਸ਼ ਆਉਂਦੀ ਹੈ।
ਪਾਪਾ ਦਾ ਉਹ ਕਹਿਣਾ ਮੰਨਦਾ, ਨਾ ਆਪਣੀ ਮਾਂ ਦਾ ਕਹਿਣਾ ਮੰਨਦਾ, ਦੱਸੋ ਕਿਹਦਾ ਕਹਿਣਾ ਮੰਨੇਗਾ ਉਹ? ਘਰ ਤੇ ਨਾ ਇਹਨਾਂ ਨੇ ਜਾਣਾ, ਨਾ ਮੈਂ ਜਾਣਾ ਪਿੱਛੇ। ਕਿਹਦੇ ਕਿਹਦੇ ਘਰ ਜਾਵਾਂਗੇ ਅਸੀਂ? ਤੁਸੀਂ ਇਸ ਗੱਲ ਦਾ ਜਵਾਬ ਦਿਓ, ਜਿਹੜੀ ਜਾਇਦਾਦ ਇਕੱਠੀ ਕਰ ਰਹੇ ਹੋ, ਜਿਹਦੇ ਪਿੱਛੇ ਕੰਮ ਸਕੂਲ ਨਹੀਂ ਆ ਰਹੇ ਵੀ ਕੰਮ ਬੜਾ, ਕਿਹਦੇ ਲਈ ਉਹ ਕੰਮ ਕਰ ਰਹੇ ਹੋ? ਆਪਣੇ ਬੱਚਿਆਂ ਲਈ। ਉਹ ਜਾਇਦਾਦ ਨੂੰ ਸਾਂਭਣ ਵਾਲੇ ਤੇ ਤਿਆਰ ਕਰ ਲਓ ਪਹਿਲੇ। ਜਾਇਦਾਦ ਨੂੰ ਸਾਂਭਣ ਵਾਲੇ ਤੇ ਚੰਗੇ ਬਣਾ ਲਈਏ, ਨਾਗਰਿਕ ਅੱਛੇ ਬਣਾ ਲਈਏ, ਅੱਛੇ ਸੰਸਕਾਰ ਦੇ ਲਈਏ, ਪੜ੍ਹ ਲਿਖ ਜਾਏ, ਉਹਨੂੰ ਸਾਂਭ ਤੇ ਲਵੇ ਜੋ ਤੁਸੀਂ ਬਣਾਤਾ ਉਹਦੇ ਲਈ। ਜੇ ਉਹਨੂੰ ਉਜਾੜ ਹੀ ਦੇਗਾ ਤੇ ਫਿਰ ਕੀ ਕਰੋਗੇ? ਬੜਾ ਜ਼ਰੂਰੀ ਹੈ, ਤੁਹਾਡਾ ਰੋਲ ਇੰਨਾ ਕੁ ਜ਼ਿਆਦਾ ਹੈ ਦੋਨੋਂ ਫਾਦਰ ਦਾ, ਮਦਰ ਦਾ। ਆਪਣੇ ਘਰਾਂ ਦੇ ਮਾਹੌਲ ਅੱਛੇ ਬਣਾਓ। ਸਰਕਾਰ ਨੇ ਇਹ ਦੇਖੋ।
ਲੈ ਕੇ ਜਾਓਗੇ, ਸ਼ਾਇਦ ਤੁਹਾਡੀ ਜ਼ਿੰਦਗੀ ਚੋਂ ਉਹ ਦੁਬਾਰਾ ਨਿਕਲਣੀ ਨਾ। ਇਹ ਮੈਨੂੰ ਪੂਰਾ ਆਪਣੇ ਆਪ ਤੇ, ਆਪਣੀ ਮੈਨੇਜਮੈਂਟ ਤੇ, ਪ੍ਰਿੰਸੀਪਲ ਮੈਡਮ ਤੇ, ਆਪਣੇ ਸਟਾਫ ਤੇ ਵਿਸ਼ਵਾਸ ਹੈ। ਅੱਜ ਦਾ ਜਿਹੜਾ ਪ੍ਰੋਗਰਾਮ ਸੀ, ਇਹ ਬਹੁਤ ਸਾਰੇ ਪੇਰੈਂਟਸ ਨੂੰ ਮੈਂ ਜਦੋਂ ਫੋਨ ਕੀਤੇ, ਉਹ ਕਹਿੰਦੇ ਜੀ PTM ਤੇ ਪਹਿਲਾਂ ਹੀ ਹੋਈ ਸੀ। ਮੈਂ ਕਿਹਾ ਜੀ ਮੈਸੇਜ ਧਿਆਨ ਨਾਲ ਪੜ੍ਹੋ, ਆਪਣੇ ਬੱਚੇ ਨੂੰ ਪੁੱਛੋ ਕਿ ਤੁਹਾਨੂੰ ਅਸੀਂ ਕੀ ਕਿਹਾ। ਅੱਜ ਦੇ ਪ੍ਰੋਗਰਾਮ ਦਾ ਨਾਮ PTM ਨਹੀਂ ਸੀ, ਵਰਕਸ਼ਾਪ ਸੀ।
ਉਹ ਸਾਡੀ ਡਿਊਟੀ ਅਸੀਂ ਕਰਿਆ ਕਰਨੇ ਆ ਨਾ। ਸਾਰੇ ਟੀਚਰ 9 ਵਜੇ ਪਹੁੰਚੇ ਦੇ ਸੀ, ਪਰ ਸਾਡੇ ਕੋਲ ਬੱਚੇ ਨਹੀਂ ਪਹੁੰਚੇ ਦੇ। ਫਿਰ ਅਸੀਂ ਵੀ ਕੀ ਕੀਤਾ? ਵਿਆਹ ਵੂ ਚੱਲ ਕੇ ਫਿਰ ਅਸੀਂ ਕੀ ਕਰਨਾ ਸੀ ਨਾ? ਜੇ 14 ਨੂੰ ਸਾਡੇ ਕੋਲ ਬੱਚੇ, ਜਿੰਨੇ ਬੱਚੇ ਆਏ ਹੁੰਦੇ ਨਾ, ਉਹਦੀ ਸਗੋਂ ਜ਼ਿਆਦਾ ਪੜ੍ਹਾਈ ਹੋਣੀ ਸੀ। ਹੁਣ ਜਿੱਦਾਂ ਮੈਂ ਮੈਥ ਪੜ੍ਹਾਉਣਾ, ਸਾਡੇ ਬੱਚੇ ਵੀ ਸਕੂਲ ਗਏ ਆ, ਅਸੀਂ ਆਪਣੇ ਸਕੂਲ ਬੱਚੇ ਭੇਜ ਕੇ ਆਏ ਹਾਂ। ਭਾਜੀ, ਮੇਰੀ ਗੁੜੀਆ ਛੋਟੀ ਜਿਹੀ ਹੈ, ਨਰਸਰੀ ਕਲਾਸ 'ਚ ਪੜ੍ਹਦੀ ਹੈ, ਮੁੰਡਾ ਮੇਰਾ ਪੰਜਵੀਂ ਕਲਾਸ 'ਚ ਪੜ੍ਹਦਾ ਹੈ। ਮੈਂ ਸਕੂਲ ਬੱਚੇ ਭੇਜਤੇ ਆਪਣੇ, ਠੰਡ ਬਹੁਤ ਜ਼ਿਆਦਾ ਸੀ, ਮੈਂ ਭੇਜ ਕੇ ਆਈ ਹਾਂ। ਦੂਜੀ ਗੱਲ ਮੈਂ ਕਰਨੀ ਹੈ।
ਇੱਥੇ ਸਾਡੇ ਵੀਨਾ ਮੈਮ ਜਿਹੜੇ ਆ ਉਹ ਪੇਰੈਂਟਸ ਨੂੰ ਦੱਸ ਰਹੇ ਨੇ ਕਿ ਅਸੀਂ ਗਰਮੀ, ਸਰਦੀ, ਬਾਰਿਸ਼ ਵਿੱਚ ਆਪਣੇ ਬੱਚਿਆਂ ਨੂੰ ਜਿਹੜੇ ਆ ਉਹ ਸਕੂਲ ਜ਼ਰੂਰ ਭੇਜ ਕੇ ਆਪਣੀ ਜੋਬ 'ਤੇ ਆਉਂਦੇ ਹਾਂ, ਅਤੇ ਤੁਸੀਂ ਵੀ ਆਪਣੇ ਬੱਚਿਆਂ ਨੂੰ ਡੇਲੀ ਸਕੂਲ ਜਿਹੜੇ ਆ ਉਹ ਭੇਜਿਆ ਕਰੋ ਤਾਂ ਕਿ ਉਹਨਾਂ ਦੀ ਪੜ੍ਹਾਈ ਦਾ ਨੁਕਸਾਨ ਨਾ ਹੋਵੇ।
ਤੁਸੀਂ ਸਕੂਲ ਜ਼ਰੂਰ ਆਓ, ਪਰ ਤੁਸੀਂ ਆਉਂਦੇ ਨਹੀਂ।
ਅੱਜ ਵੀ ਕਿਹੜੇ ਆਏ ਆ? ਜਿਨ੍ਹਾਂ ਦੇ ਬੱਚੇ ਥੋੜੇ ਬਹੁਤੇ ਪੜ੍ਹਦੇ ਆ ਜਾਂ ਸਕੂਲ ਆਂਦੇ ਆ। ਜੇ ਮੰਨ ਲਓ ਕਲਾਸ ਸਟੂਡੈਂਟ ਹੈਗੇ 40, 10 ਬੱਚੇ ਪੜ੍ਹਨ ਵਾਲੇ ਆ ਤੇ 30 ਬੱਚੇ ਨਹੀਂ ਹੈਗੇ।
ਹਾਂਜੀ।
ਇਹੀ ਗੱਲ ਹੈ ਨਾ?
ਅਮਿਤ ਸਰ ਦੱਸ ਰਹੇ ਨੇ ਕਿ ਸਿਰਫ ਇੰਟੈਲੀਜੈਂਟ ਬੱਚਿਆਂ ਦੇ ਪੇਰੈਂਟਸ ਹੀ ਮੀਟਿੰਗ ਤੇ ਆਉਂਦੇ ਨੇ, ਪਰ ਸ਼ਰਾਰਤੀ ਤੇ ਐਬਸੈਂਟ ਰਹਿਣ ਵਾਲੇ ਬੱਚਿਆਂ ਦੇ ਪੇਰੈਂਟਸ ਜਿਹੜੇ ਉਹ ਬਹੁਤ ਹੀ ਘੱਟ ਸਕੂਲ ਵਿੱਚ ਜਿਹੜਾ ਉਹ ਮੀਟਿੰਗ ਅਟੈਂਡ ਕਰਦੇ ਨੇ, ਜਿਹਦੀ ਵਜ੍ਹਾ ਨਾਲ ਜਿਹੜੇ ਹੈਗਾ ਉਹ ਸਾਡੇ ਟੀਚਰਸ ਨੂੰ ਉਸ ਬੱਚੇ ਦੀ ਮੈਂਟਲੀ ਤੇ ਇੰਟੈਲੈਕਚੁਅਲ ਡਿਵੈਲਪਮੈਂਟ ਲਈ ਜਿਹੜਾ ਉਹ ਪੇਰੈਂਟਸ ਨਾਲ ਰਾਬਤਾ ਕਰਨ ਵਿੱਚ ਮੁਸ਼ਕਲ ਆਉਂਦੀ ਹੈ।
ਬੱਚੇ ਸਾਡੇ ਨੇ ਇੱਦਾਂ ਇੱਦਾਂ ਗਿਆ, ਅੱਗੇ ਸਰ ਹੁਣੀ ਜਵਾਬ ਦੇਣਗੇ ਤੁਹਾਨੂੰ।
ਬਿਲਕੁਲ, ਬਿਲਕੁਲ। ਦੇਖੋ, ਉਹਨਾਂ ਨੇ ਕਿੰਨੇ ਆਪਣੀ ਸਰ ਨੇ ਕਲਾਸ ਦੇ ਬੱਚਿਆਂ ਬਾਰੇ ਦੱਸਿਆ ਵੀ ਕੀ ਕੀ ਦਿੱਕਤਾਂ ਆ ਰਹੀਆਂ ਉਹਨਾਂ ਨੂੰ। ਦੇਖੋ।
ਇੱਥੇ ਪੇਰੈਂਟਸ ਵੀ ਆਪਣੇ ਬੱਚੇ ਨੂੰ ਜੋ ਵੀ ਪ੍ਰੋਬਲਮ ਜਿਹੜੀ ਹੈ ਉਹ ਆ ਰਹੀ ਹੈ, ਉਸ ਬਾਰੇ ਖੁੱਲ੍ਹ ਕੇ ਦੱਸ ਰਹੇ ਨੇ ਤੇ ਪ੍ਰਿੰਸੀਪਲ ਮੈਮ ਵੀ ਉਹਨਾਂ ਦਾ ਤਸੱਲੀ ਬਖਸ਼ ਜਿਹੜਾ ਉਹ ਰਿਸਪੌਂਸ ਦੇ ਰਹੇ ਨੇ ਤੇ ਉਹਨਾਂ ਦੀਆਂ ਮੁਸ਼ਕਲਾਂ ਨੂੰ ਬੜੇ ਹੀ ਧਿਆਨਪੂਰਵਕ ਜਿਹੜਾ ਉਹ ਸੁਣ ਰਹੇ ਨੇ।
ਹਾਂਜੀ, ਹਾਂਜੀ।
ਤੇ ਮੈਂ ਕਿਹਾ ਚੱਲ ਸਕੂਲ ਤੇ ਚੱਲ।
ਹਾਂ।
ਤੇ ਕਹਿੰਦਾ ਮੈਂ ਤਾਂ ਕਟਿੰਗ ਦੂਸਰੀ ਕਰਵਾਈ ਦੀ ਆ ਤੇ ਮੈਨੂੰ ਮਨਜੀਤ ਮੈਡਮ ਮਾਰਨਾ।
ਹਾਂ।
ਮੈਂ ਕਿਹਾ ਚੱਲ ਮੈਂ ਤੇਰੇ ਨਾਲ ਜੰਨੀ ਹਾਂ, ਨਹੀਂ ਕੁਛ ਵੀ ਕਹਿੰਦੇ, ਸਿਰਫ ਮੈਨੂੰ ਸੁਝਾਅ ਦੇਣਾ ਵਾ।
ਹਾਂਜੀ।
ਤੇ ਕਹਿੰਦਾ ਵੀ ਨਹੀਂ, ਨਹੀਂ, ਮੈਂ ਨਹੀਂ ਜਾਣਾ। ਤਿਆਰ ਹੋਇਆ ਸੀ, ਆਇਆ ਵੀ ਆਈ, ਉਹਦੇ ਨਾਲ ਬੱਚੇ ਨਹੀਂ ਆਏ। ਉਹ ਘਰ ਚੱਲ ਗਿਆ ਫਿਰ।
ਨਹੀਂ, ਨਹੀਂ, ਤੁਸੀਂ ਕਹਿਣਾ ਹੀ ਅੱਜ ਤੂੰ ਸੋਹਣਾ ਲੱਗਦਾ ਪਿਆ, ਚੱਲ ਮੇਰੇ ਨਾਲ। ਕਦੀ ਕਦੀ ਸਾਨੂੰ ਤਾਰੀਫਾਂ ਵੀ ਕਰਨੀਆਂ ਪੈਂਦੀਆਂ ਉਹਨਾਂ ਦੀਆਂ, ਹੈ ਨਾ?
ਕਹਿੰਦੇ ਮੈਂ ਮਨਜੀਤ ਮੈਡਮ ਕੁਛ ਕਹਿੰਦਾ, ਉਹ ਕਹਿੰਦੇ ਵੀ ਮੇਰੀ ਤੇ ਉਹ ਫੇਵਰਟ ਟੀਚਰ।
ਬਹੁਤ ਅੱਛੀ ਗੱਲ ਹੈ।
ਦੱਸਣਾ, ਪੂਰੀ ਗੱਲ ਆ ਕੇ ਦੱਸਣੀ।
ਹਾਂ।
ਕੋਈ ਵੀ ਹੋਏਗੀ ਬੱਚਿਆਂ ਦੀ, ਜਿੱਦਾਂ ਕੁੜੀਆਂ ਮੁੰਡੇ ਲੜਦੇ, ਕੁਛ ਵੀ ਹੋਏਗੀ, ਉਹਨਾਂ ਆ ਕੇ ਮੈਨੂੰ ਪਹਿਲੇ ਦੱਸਣਾ। ਤੇ
ਅੱਛੀ ਗੱਲ ਲਈ ਤੁਸੀਂ ਪ੍ਰਸ਼ੰਸਾ ਵੀ ਬੱਚੇ ਦੀ ਕਰਨੀ ਹੈ, ਜਿੱਥੇ ਮਾੜੀ ਲੱਗੀ ਉਹਨੂੰ ਸਮਝਾਉਣਾ ਵੀ ਹੈ।
ਮੇਰੀ ਬੇਟੀ ਵੀ ਅੱਛੀ ਹੈ।
ਹਾਂਜੀ।
ਬਹੁਤ ਅੱਛੀ ਹੈ, ਪੜ੍ਹਨ ਚ ਵੀ ਹੈ ਤੇ ਛੁੱਟੀ ਵੀ ਨਹੀਂ ਕੋਈ ਕਰਦੀ।
ਹਾਂ, ਹਾਂ।
ਸਕੂਲ ਦੀ ਵੀ ਆ ਕੇ ਸਾਰੀ ਗੱਲ ਉਹਨੇ ਮੈਨੂੰ ਸ਼ੇਅਰ ਕਰਨੀ।
ਹਾਂ।
ਮੰਮਾ ਅੱਜ ਆਹ ਹੋਇਆ, ਅੱਜ ਇਹ ਹੋਇਆ। ਸਾਡੇ ਸਾਹਮਣੇ ਇਹ
ਸਰ, ਪੜ੍ਹਨ ਚ ਅੱਛੀ ਹੈ। ਜਿਹੜਾ ਰੈਗੂਲਰ ਆਏਗਾ, ਦੇਖੋ, ਪੜ੍ਹਾਈ ਵੱਲ ਧਿਆਨ ਦੇਗਾ ਹੀ।
ਵੀ ਹੋਏਗੀ, ਜੇ ਛੁੱਟੀ ਹੋਏਗੀ।
ਇੱਥੇ ਕੀਤੀ ਹੈ, ਵਿਸ਼ਰਾਮ ਦੇ ਨਰਸਿੰਗ ਦਾ ਕੋਰਸ ਕਰਨ ਡਈ ਹੈ, ਚੌਹਾਨ ਦੇ ਹਸਪੀਟਲ। ਮੈਂ ਬੇਟਾ ਵੀ ਠੀਕ ਹੈ, ਪੜ੍ਹਦਾ ਹੈ, ਕਹਿਣਾ ਮੰਨਦਾ ਵਾ।
Very good.
Clapping ਹੋ ਜਾਵੇ ਦੇਖੋ, ਹੈਂ।
ਧਿਆਨ ਦਿੰਦੇ ਹੋ, ਹੈ ਨਾ?
ਮੈਂ ਇਹ ਕਹਿਣਾ ਚਾਹੁੰਦੀ ਹਾਂ, ਮੇਰਾ ਬੱਚਾ, ਮੈਂ ਇਹ ਨਹੀਂ ਕਹਿੰਦੀ ਹੁਣ ਮੇਰਾ ਬੱਚਾ ਸੁਣਦਾ ਨਾ ਹੋਵੇ ਇੱਥੇ, ਉਹ ਪੜ੍ਹਨ 'ਚ ਬਹੁਤ ਵੀਕ ਹੈ। ਮੈਂ ਉਹਦੀ ਤਾਰੀਫ ਨਹੀਂ ਕਰਦੀ ਪਈ, ਕਿਉਂਕਿ ਮੈਂ ਜਿੰਨਾ ਉਹਦੇ ਨਾਲ ਕਰਦੀ ਪਈ ਹਾਂ ਨਾ ਕਿ ਉਹ ਮੇਰੇ ਮੁਤਾਬਕ ਚੱਲੇ। ਮੈਂ ਹਰ ਇੱਕ ਟੀਚਰ ਨੂੰ ਵੀ ਕਹਿੰਦੀ ਹਾਂ, ਜੇ ਮੈਂ ਉਹਨੂੰ, ਮੈਂ ਕਿ ਟਿਊਸ਼ਨ ਤੇ ਉਹ 2 ਦਿਨ ਜਾਏਗਾ ਨਾ, ਤੇ ਤੀਸਰੇ ਦਿਨ ਕਹੇਗਾ ਕਿ ਬਸ ਇਹ ਸਹੀ ਨਹੀਂ ਪੜ੍ਹਾਉਣ ਵਾਲਾ। ਪੜ੍ਹਾਉਣ ਵਾਲਾ ਸਹੀ ਹੈ, ਪਰ ਮੇਰਾ ਬੱਚਾ ਨਾ ਉਹਨੂੰ ਸਮਝਦਾ ਨਹੀਂ ਪਿਆ। ਮੈਂ ਉਹਨੂੰ ਖੁਦ ਕਰਵਾਉਂਦੀ ਹਾਂ।
ਕਿਹੜੀ ਕਲਾਸ 'ਚ?
7 ਕਲਾਸ 'ਚ।
ਨਾਂ?
ਤੇ ਪਰਮੀਤ ਉਹਦਾ ਨਾਂ ਹੈ।
ਅੱਛਾ, ਅੱਛਾ।
ਥੋੜਾ ਜਿਹਾ ਤੁਸੀਂ ਅਗਰ ਉਹਨੂੰ ਘਰ ਵੀ ਉਹਨੂੰ ਬਿਠਾਉਂਦੇ ਹੋ, ਧਿਆਨ ਦਿੰਦੇ ਹੋ, ਐਪਰੀਸ਼ੀਏਟ ਕਰਦੇ ਹੋ, ਮੋਟੀਵੇਟ ਕਰਦੇ ਹੋ, ਉਹ ਬੱਚਾ 100% ਅੱਗੇ ਆਏਗਾ।
ਹਾਂਜੀ, ਐਪਰੀਸ਼ੀਏਟ ਵੀ ਕਰੋ।
ਕਿਉਂਕਿ ਮੈਨੂੰ ਯਾਦ ਹੈ ਪਰਮੀਤ ਦਾ, ਮੈਡਮ ਦੌੜ ਦੌੜ ਕੇ ਉਹਨੇ ਆਣਾ ਮੇਰੇ ਕੋਲ ਕਾਪੀ ਲੈ ਕੇ, ਮੈਡਮ ਮੇਰੀ ਕਾਪੀ।
ਪੜ੍ਹਨ ਦਾ ਸ਼ੌਕ ਹੀ ਤੁਸੀਂ ਸਿਖਾਇਆ ਹੈ ਨਾ।
ਹਾਂ, ਸ਼ੌਂਕ ਸੀ, ਸ਼ੌਂਕ ਸੀਗਾ ਉਹਨੂੰ ਬੱਚੇ ਨੂੰ।
ਬਿਲਕੁਲ ਬਿਲਕੁਲ, ਬਹੁਤ ਅੱਛੀ ਗੱਲ ਹੈ। ਗੁੱਡ, ਵੈਰੀ ਗੁੱਡ।
ਤੇ ਮੈਂ ਤੇ ਨਾਲੇ ਇੱਕ ਗੱਲ ਮੈਂ ਹੋਰ ਕਵਾਂਗੀ ਕਿ ਸਿਰਫ ਮਦਰਸ ਦੇ ਉੱਪਰ ਹੀ ਨਹੀਂ ਤੁਸੀਂ ਸਾਰੀ ਜ਼ਿੰਮੇਵਾਰੀ ਸੁੱਟਣੀ, ਅਗਰ ਮਤਲਬ ਫਾਦਰ ਦੀ ਵੀ ਜ਼ਿੰਮੇਵਾਰੀ ਹੈਗੀ ਹੈ, ਉਹਨਾਂ ਨੂੰ ਜ਼ਿੰਮੇਵਾਰੀ ਨੂੰ ਅਸੀਂ ਓਵਰਲੁੱਕ ਨਹੀਂ ਕਰ ਸਕਦੇ, ਉਹਨਾਂ ਦੀ ਵੀ ਬਰਾਬਰ ਦੀ ਜ਼ਿੰਮੇਵਾਰੀ ਹੈ।
ਹਾਂ,
ਹੋ ਸਕਦਾ ਟਾਈਮ ਥੋੜਾ ਘੱਟ ਦੇ ਸਕਣ ਉਹ, ਹਨਾ, ਲੇਕਿਨ ਉਹਨਾਂ ਦੀ ਵੀ ਡਿਊਟੀ ਜਿਹੜੀ ਹੈ ਫਿਕਸ ਕੀਤੀ ਜਾਏ ਘਰ 'ਚ।
ਪੁੱਛ ਤੇ ਸਕਦੇ ਹੈ, ਪੁੱਛ ਸਕਦੇ ਹੈ।
ਹਾਂ, ਪੁੱਛ ਤੇ ਸਕਦੇ ਐਟਲੀਸਟ ਕਿ ਵੀ ਕੀ ਬੱਚੇ ਤੂੰ ਕਰਕੇ ਆਇਆ।
ਹਾਂਜੀ ਹਾਂਜੀ, ਹਾਂ,
ਅਗਰ ਮਦਰ ਇਮੋਸ਼ਨਲੀ ਅਟੈਚਡ ਹੈ ਬੱਚੇ ਨਾਲ, ਤੇ ਫਾਦਰ ਦਾ ਡਰ ਹੀ ਬਹੁਤ ਹੈ। ਮੈਂ ਤਾਂ ਇਹ ਕਹਾਂਗੀ ਕੋਆਰਡੀਨੇਸ਼ਨ ਦੋਨਾਂ ਦੀ ਬਹੁਤ ਜ਼ਰੂਰੀ ਹੈ।
ਕੋਆਰਡੀਨੇਸ਼ਨ ਦੋਨਾਂ ਦੀ ਬੜੀ ਜ਼ਰੂਰੀ ਹੈ, ਮਦਰ ਫਾਦਰ ਦੀ। ਫਾਦਰ ਟਾਈਮ ਜ਼ਿਆਦਾ ਨਾ ਦੇ ਸਕਣ, ਪਰ ਪੁੱਛਣ ਜ਼ਰੂਰ।
ਬਾਕੀ ਤੁਹਾਡੀ।
ਚਾਹੀਦੀ ਹੈ ਇਹਨਾਂ ਲਈ। ਹਰ ਵਾਰੀ ਆਉਂਦੇ ਆ। ਵੈਰੀ ਗੁੱਡ ਸਰ, ਤੁਸੀਂ ਪਹੁੰਚਦੇ ਹੋ, ਇੰਨਾ ਹੀ ਬੜਾ ਹੈ ਬੱਚੇ ਦੇ ਮਨ 'ਚ। ਬੱਚੀ ਬਹੁਤ ਅੱਛੀ ਹੈ ਤੁਹਾਡੀ, ਅੱਛਾ ਪੜ੍ਹਦੀ। ਬਾਕੀ ਅਸੀਂ ਸਕੂਲ ਹੈਗੇ ਆ, ਬੱਚਾ ਵੀ ਸਾਡੇ ਕੋਲ ਪੜ੍ਹ ਕੇ ਗਿਆ ਔਰ ਸਰ ਨੇ ਕਦੀ ਕਿਸੇ ਗੱਲ ਦਾ ਸਾਡਾ ਗੁੱਸਾ ਵੀ ਨਹੀਂ ਕੀਤਾ ਔਰ ਕੋਆਪਰੇਸ਼ਨ ਬੜੀ ਹੈ, ਬੜਾ ਸਾਥ ਦਿੰਦੇ ਆ।
So in this way, teachers, parents and the government together build a BrightFuture for children. We heartily thank the government for conducting such workshop for the children's future in government school. So this was all about today's video. If you like the video, please make sure to like, comment and share. So thanks for watching. Take good care of yourself.